ਦੁਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀ ਰੁਪਿੰਦਰ ਕੌਰ ਕਿਲਾ रायपुर ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪਟਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ ਹਾਲ ਕੀਤੀ ਜਾਵੇ ਸੋ ਸਾਡੀ ਪੁਲਿਸ ਉਸ ਤੋਂ ਤੋਂ ਕਾਫੀ ਨੇਲੋ ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੋਈ ਸੀਕ੍ਰੀਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਇਹ ਘਰਚੀ ਸੀ ਜਦੋਂ ਮਾਰੀ ਗਈ ਫਿਰ ਉਹ ਚਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਡ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਹੈ ਇਹਦੇ ਨਾਲ ਜਿਹਦੇ ਨਾਲ ਇਹਦੇ ਸਬੰਧ ਸੀਗੇ ਲੇਡੀ ਦੇ ਉਹ ਇਹਦੇ ਨਾਲ ਵਿਆਹ ਕਰਾਣਾ ਚਾਹੁੰਦਾ ਸੀ ਚਰਨਜੀਤ ਚਰਨਜੀਤ ਰਹਿੰਦਾ ਉਥੇ ਯੂਕੇ ਸੀ ਅਰੇ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਰਿਕੁਐਸਟ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿਹਦੇ ਚ ਇਹ ਪੀਓਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਸੋ ਕੋਰਟ ਦੇ ਵਿੱਚ ਹੀ ਜਿਹੜਾ ਸਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਮਿਲਾਇਆ ਸੀ ਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਉਹਦੇ ਤੇ ਉਹਦੇ ਘਰੇ ਇਹ ਰਹਿੰਦੀ ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ ਕਿ ਜਿੰਨੀ ਦੇਰ ਤਹੇ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਸਾਹਮਣੇ ਚੱਲਦੇ ਰਹੇ ਚੱਲਦੀ ਰਹੀ ਓਨੀ ਦੇਰ ਠੀਕ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਣ ਤੋਂ ਮਨਾ ਕਰਤਾ ਉਸ ਤੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ ਮੈਨੂੰ ਵਰਤਿਆ ਤੇ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ ਨਹੀਂ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ 50 ਲੱਖ ਰੁਪਏ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟੈਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਉਹਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀਜ਼ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ ਉਲੇ वगैरह ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਪੋਸੀਬਲ ਸੀ ਗਏ ਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ ਉਹ ਹੁਣ ਸਾਰਾ ਕੁਝ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਪੁਲਿਸ 'ਤੇ ਸੀ ਉਹ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਨਾਲ ਤੇ ਉਹ ਵੀ ਰਿਕਵਰ ਕਰ ਲਿਆ ਆ ਥੋੜੀ ਵੀ ਕਵਰ ਰਿਕਵਰ ਕਰ ਲੀਆ ਇਦੇ ਨਾਲ ਉਹ ਉਹਨੂੰ ਅ ਸਪਰਸ਼ ਵਗੈਰਾ ਭੰਨਿਆ ਸੀ ਤੇ ਕਰਕੇ ਉਹਨੂੰ ਫਿਰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ-ਗੋਲਿਆਂ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੁੱਕਾਇਆ ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤੀ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਹੁਣ ਸਾਰਾ ਉਹ ਸਾਡੇ ਕੋਲੇ ਸਰਜੀਤ ਦਾ ਫੜ ਲਿਆ ਰਨਜੀਤ ਆਫ ਕੌਰਸ ਬਾਦ ਹੈਗਾ ਜੀ ਕਿ ਉਹ ਦੋਨੋਂ ਨਾਮ ਯਾਦ ਹੋ ਗਏ